lovemarriage ਕਰਾਈ ਸੀਗੀ, lovemarriage ਤੋਂ ਬਾਅਦ ਕੀ ਮਾਮਲਾ ਦਰਜ ਕਰਾਇਆ ਗਿਆ ਸੀਗਾ?
ਕਿਡਨੈਪਿੰਗ ਦਾ ਤੇ ਇਨੀਸ਼ੀਅਲ ਤਾਂ ਕਿਡਨੈਪਿੰਗ ਦਾ ਹੋਇਆ ਸੀ, ਉਸ ਤੋਂ ਬਾਅਦ ਮਤਲਬ ਕਿ ਰੇਪ 'ਚ ਰੇਪ ਵੀ ਹੋਇਆ ਸੀਗਾ, ਪਰ ਉਹ ਕੁੜੀ ਨੇ ਮਤਲਬ ਕਿ ਆਪਣੀ ਗਵਾਹੀ 'ਚ ਕਿਤੇ ਰੇਪ ਬਾਰੇ ਉਹ ਨਹੀਂ ਕੀਤਾ ਵੀ ਮੈਂ ਵੀ ਮੇਰੀ ਬੇਟੀ ਨੂੰ ਕਿਡਨੈਪ ਕਰਕੇ ਵੀ ਉਸ 'ਤੇ ਰੇਪ ਵਗੈਰਾ ਕੀਤਾ ਇਹਨਾਂ ਨੇ, ਵੀ ਮਾਈਨਰ ਹੈ ਮੇਰੀ ਕੁੜੀ। ਤੇ ਜੇ ਕਿਡਨੈਪ ਕੀਤਾ ਸੀ ਤਾਂ ਕਿਸੇ ਸਟੇਜ ਤੇ ਜਾ ਕੇ ਦੱਸਦੀ, ਚਾਹੇ ਸਤਾ ਮਤਲਬ ਜਿਵੇਂ ਸਤਾਰਾਂ 'ਚ ਡਾਕੂਮੈਂਟ ਕਰਾਉਣ ਗਈ ਸੀਗੀ ਟੈਸਟ ਵਿਆਹ ਤੋਂ ਪਹਿਲਾਂ, ਜਾਂ ਫਿਰ ਰਿਸੈਪਸ਼ਨ 'ਚ ਐਡੇ ਬੰਦੇ ਆਏ, ਕੁਛ ਕਿਸੇ ਨੂੰ ਨਹੀਂ ਮਤਲਬ ਕਿ ਡਿਸਕਲੋਜ਼ ਕੀਤਾ ਮੇਰੀ ਕਿਡਨੈਪਿੰਗ।
ਐਡਵੋਕੇਟ ਰਜੇਸ਼ ਸ਼ਰਮਾ ਜੀ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ, ਇਹ ਜਿਹੜਾ ਮਾਮਲਾ ਹੈਗਾ, ਕੀ ਇਹ ਮਾਮਲਾ ਸੀਗਾ ਤੇ ਜਿਹੜਾ ਅਦਾਲਤ ਵੱਲੋਂ ਵਿਅਕਤੀ ਨੂੰ ਬਰੀ ਕੀਤਾ ਗਿਆ, ਕਿਹਨਾਂ ਗਰਾਊਂਡ ਦੇ ਉੱਪਰ ਇਹਨਾਂ ਨੂੰ ਬਰੀ ਕੀਤਾ ਗਿਆ ਹੈ?
ਗਰਾਊਂਡ ਇਹ ਵਿਕਾਸ ਗੁਪਤਾ ਸੀ ਇਹਦਾ ਨਾਮ, ਤੇ ਇਹਨਾਂ ਨੇ ਮਤਲਬ ਕਿ ਦੋ ਹਜ਼ਾਰ ਤੇਈ ਚ lovemarriage ਕਰਾਈ ਸੀ ਵਿਕਟਿਮ ਨਾਲ, ਤੇ ਲਵ ਮਤਲਬ ਕਿ ਉਹ ਮੰਦਰ ਚ, ਮਨਸਾ ਦੇਵੀ ਮੰਦਰ ਚ ਇਹਦੀ ਮੈਰਿਜ ਹੋਈ ਸੀਗੀ ਇਹਨਾਂ ਦੀ। ਤੇ ਦੋ ਕੁ ਮਹੀਨੇ ਵਿਆਹ ਤੋਂ ਬਾਅਦ ਉਹ ਕੁੜੀ ਮਤਲਬ ਕਿ ਆਪਣੀ ਮੈਟਰੀਮੋਨੀਅਲ ਹੋਮ 'ਚ ਰਹੀ ਤੇ ਉਹਦੀ ਰਿਸੈਪਸ਼ਨ ਵਗੈਰਾ ਵੀ ਹੋਈ, ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਪ੍ਰੋਟੈਕਸ਼ਨ ਵੀ ਲਿੱਤੀ ਹਾਈ ਕੋਰਟ ਚੋਂ। ਤੇ ਉਸ ਤੋਂ ਬਾਅਦ ਉਹਦੇ ਫਾਦਰ ਨੇ ਕੰਪਲੇਂਟ ਦੇ ਹਾਈ ਕੋਰਟ 'ਚ ਪ੍ਰੋਟੈਸਟ ਪਟੀਸ਼ਨ ਫਾਈਲ ਕਰਤੀ ਵੀ ਨਹੀਂ, ਕੁੜੀ ਮੇਰੀ ਮਾਈਨਰ ਹੈ। ਅਦਰਵਾਈਜ਼ ਜਦ ਜਿਹੜੇ ਡਾਕੂਮੈਂਟ ਐਗਜ਼ੀਕਿਊਟ ਹੋਏ ਸੀਗੇ ਸ਼ੁਰੂ 'ਚ, ਮਤਲਬ ਦਿੱਤੇ ਸੀ ਉਹਨੇ ਪੰਡਤ ਨੂੰ ਵੀ ਦਿੱਤੇ ਸੀਗੇ ਜਾਂ ਜੋ ਸੀ, ਉਹ ਉਹ ਜਿਹੜਾ ਆਧਾਰ ਕਾਰਡ ਸੀਗਾ ਉਹ ਮੇਜਰ ਦਾ ਸੀਗਾ ਆਧਾਰ ਕਾਰਡ, ਤੇ ਉਹ ਉਸੀ ਗਰਾਊਂਡ ਤੇ ਫਿਰ ਉਹ ਉਹੀ ਪੰਡਤ ਜਦ ਇਸ ਤੇ ਐਫ ਆਈ ਆਰ ਹੋਈ ਬੰਦੇ ਤੇ ਵਿਕਾਸ ਤੇ, ਉਸ ਤੋਂ ਬਾਅਦ ਫਿਰ ਕੋਰਟ 'ਚ ਚਲਾਨ ਪੇਸ਼ ਹੋਇਆ, ਕੋਰਟ 'ਚ ਕੇਸ ਚੱਲਿਆ, ਤੇ ਉਹ ਪੰਡਤ ਨੇ ਵੀ ਆ ਕੇ ਦੱਸਿਆ ਵੀ ਉਹ ਜਿਹੜਾ ਆਪਣਾ ਜਿਹੜਾ ਆਧਾਰ ਕਾਰਡ ਵਗੈਰਾ ਡਾਕੂਮੈਂਟ ਸੀਗੇ ਉਹ ਕੁੜੀ ਨੇ ਹੀ ਲਿਆ ਕੇ ਦਿੱਤੇ ਸੀਗੇ, ਤੇ ਵੀ ਉਹ ਓਰੀਜਨਲ ਡਾਕੂਮੈਂਟ ਸੀਗੇ। ਤੇ ਜਿਹੜਾ ਉਹਦੇ ਫਾਦਰ ਨੇ ਦਿੱਤਾ ਸੀਗਾ, ਈਵਨ ਸਕੂਲ 'ਚ ਜਿਹੜੇ ਦਿੱਤੇ ਸੀਗੇ, ਉਹ ਵੀ ਉਹਦੀ ਵੀ ਵੈਰੀਫਿਕੇਸ਼ਨ ਹੋਈ ਯੂਪੀ ਤੋਂ, ਉਹ ਵੀ ਫੇਕ ਹੋਏ। ਤੇ ਉਸ ਤੋਂ ਬਾਅਦ ਫਿਰ ਉਹਦੀ ਓਸੀਫਿਕੇਸ਼ਨ ਟੈਸਟ ਕਰਵਾਇਆ ਪੁਲਿਸ ਨੇ ਕੋਰਟ ਦੀ ਪਰਮਿਸ਼ਨ ਨਾਲ, ਤੇ ਉਹ ਓਸੀਫਿਕੇਸ਼ਨ 'ਚ ਉਹਦੀ ਜਿਹੜੀ ਡੇਟ ਆਫ ਮਤਲਬ ਕਿ ਸੀਗੀ ਸੋਲਾਂ ਪਲੱਸ ਆਈ ਉਹਦੀ ਉਹ ਏਜ ਦਾ। ਤੇ ਕੋਰਟ ਨੇ ਫਿਰ ਮਤਲਬ ਕਿ ਜਦ ਗਵਾਹੀਆਂ ਹੋਈਆਂ ਉਸ ਤੋਂ ਬਾਅਦ ਮਤਲਬ ਕੀ ਹੋਇਆ ਵੀ ਉਹਦੀ ਮੈਰਿਜ ਪ੍ਰੂਵ ਹੋ ਗਈ, ਵੀ ਮੈਰਿਜ ਵੀ ਹੋਈ ਸੀਗੀ, ਰਿਸੈਪਸ਼ਨ ਵੀ ਹੋਈ ਸੀਗੀ, ਤੇ ਜਿਹੜੀਆਂ ਫੋਟੋ ਵਗੈਰਾ ਸੀਗੀਆਂ ਔਨ ਰਿਕਾਰਡ ਐਗਜ਼ੀਬਿਟ ਲੱਗੀਆਂ। ਤੇ ਕੋਰਟ ਨੇ ਇਸੀ ਗਰਾਊਂਡ ਤੇ ਉਹ ਕਰਤਾ ਵੀ ਵੀ ਮੈਰਿਜ ਹੋਈ ਤੇ ਮਤਲਬ ਚਾਰ ਘਰ ਵਿਜ਼ਿਨਿਟੀ 'ਚ ਹੀ ਰਹਿ ਰਹੇ ਸੀ ਆਪਸ 'ਚ ਵੀ, ਮਤਲਬ ਕਿਸੇ ਨੂੰ ਨਹੀਂ ਪਤਾ ਲੱਗਿਆ। ਉਸ ਤੋਂ ਬਾਅਦ ਉਹਦੀ ਮੈਰਿਜ ਮਤਲਬ ਕਿ ਥੱਲੇ ਇੱਥੇ ਕੋਰਟ 'ਚ ਵੀ ਆ ਕੇ ਉਹਨਾਂ ਨੇ ਆਪਣੀ ਉਹ ਕਰਵਾਈ, ਐਫੀਡੇਵਿਟ ਵਗੈਰਾ ਕਰਾਏ, ਸਤਾਰਾਂ 'ਚ ਜਾ ਕੇ ਵੀ ਕਰਾਏ, ਵੀ ਕਿਸੇ ਨੂੰ ਨਹੀਂ ਉਹਨੇ ਡਿਸਕਲੋਜ਼ ਕੀਤਾ ਵੀ ਮੇਰਾ ਕਿਡਨੈਪਿੰਗ ਹੋ ਗਈ ਜਾਂ ਮੇਰੇ ਨਾਲ ਰੇਪ ਹੋਇਆ। ਈਵਨ ਕਿ ਉਸ ਤੋਂ ਬਾਅਦ ਵੀ ਇੱਕ ਹੋਰ ਉਹਦੇ ਫਾਦਰ ਨੇ ਪਰਚਾ ਕਰਾਇਆ ਤਿੰਨ ਸੌ ਪੈਂਹਠ ਦਾ, ਮਤਲਬ ਕਿ ਕਿਡਨੈਪਿੰਗ ਦਾ, ਤੇ ਉਹ ਜਦ ਐਫ ਆਈ ਆਰ ਹੋ ਗਈ ਸੀ ਪਹਿਲੀ, ਉਸ ਤੋਂ ਬਾਅਦ ਵੀ ਕੁੜੀ ਉਹਦੇ ਨਾਲ ਗਈ, ਕੋਰਟ ਨੇ ਉਹ ਵੀ ਲੱਤਾ।
ਇਹ ਇਹ ਜਿਹੜਾ ਮਾਮਲਾ ਜਿਹੜਾ ਉਹਦੀ lovemarriage ਕਰਾਈ ਸੀਗੀ, lovemarriage ਤੋਂ ਬਾਅਦ ਕੀ ਮਾਮਲਾ ਦਰਜ ਕਰਾਇਆ ਗਿਆ ਸੀਗਾ?
ਕਿਡਨੈਪਿੰਗ ਦਾ ਤੇ ਇਨੀਸ਼ੀਅਲ ਤਾਂ ਕਿਡਨੈਪਿੰਗ ਦਾ ਹੋਇਆ ਸੀ, ਉਸ ਤੋਂ ਬਾਅਦ ਮਤਲਬ ਕਿ ਰੇਪ 'ਚ ਰੇਪ ਵੀ ਹੋਇਆ ਸੀਗਾ, ਪਰ ਉਹ ਕੁੜੀ ਨੇ ਮਤਲਬ ਕਿ ਆਪਣੀ ਗਵਾਹੀ 'ਚ ਕਿਤੇ ਰੇਪ ਬਾਰੇ ਉਹ ਨਹੀਂ ਕੀਤਾ ਤੇ ਅਲਟੀਮੇਟਲੀ ਫਿਰ ਕੋਰਟ ਨੇ ਉਹਨੂੰ ਮਤਲਬ ਕਿ ਬਰੀ ਕਰਿਆ ਹਾਈ ਸੁਪਰੀਮ ਕੋਰਟ ਦੀ ਜਜਮੈਂਟ ਵਗੈਰਾ ਤੇ ਉਸ ਵੀ ਸੋਲਾਂ ਪਲੱਸ ਦੀ ਉਹ- ਉਹਦੇ ਨਾਲ ਓਸੀਫਿਕੇਸ਼ਨ ਟੈਸਟ ਜਿਹ 'ਚ ਆਈ ਸੀ ਸੋਲਾਂ ਪਲੱਸ, ਤੇ ਉਸ ਕੋਰਟ ਨੇ ਫਿਰ ਇਸੀ ਗਰਾਊਂਡ ਤੇ ਬਰੀ ਕੀਤਾ ਵੀ ਕਿਸੇ ਨੂੰ ਉਹਨੇ ਡਿਸਕਲੋਜ਼ ਨਹੀਂ ਕੀਤਾ। ਮੈਰਿਜ ਦੀ ਜਿਹੜੀਆਂ ਫੋਟੋਆਂ ਸੀ ਉਸ 'ਚ ਵੀ ਬਿਲਕੁਲ ਹੱਸਦੀ ਹੋਈ ਉਹਨੇ ਖਿਚਾਈ ਤੇ ਵਿਜ਼ੀਨਿਟੀ 'ਚ ਸੀਗੇ ਵੀ ਕਿਸੇ ਨੇ ਉਹਦੇ ਫਾਦਰ ਤੱਕ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਵਿਆਹ ਤਾਂ ਵਿਆਹ- ਮਤਲਬ ਕਿ ਜਿਹੜਾ ਵਿਆਹ ਹੋਇਆ ਚੌਦਾਂ ਤਰੀਕ ਨੂੰ ਹੋਇਆ ਸੀਗਾ ਤੇ ਕੰਪਲੇਂਟ ਬਾਰਾਂ ਤਰੀਕ ਨੂੰ ਹੀ ਹੋ ਗਈ ਸੀਗੀ ਉਹਦੀ, ਤੇ ਇਸੀ ਇਸੀ ਗਰਾਊਂਡ ਤੇ ਕੋਰਟ ਨੇ ਉਹਨੂੰ ਬਰੀ ਕਰਤਾ।
ਹੂੰ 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 ਇਸ ਦੇ ਵਿੱਚ ਮਾਮਲੇ ਦੇ ਵਿੱਚ ਦੇਖਿਆ ਜਾਵੇ, ਜਿਹੜਾ lovemarriage ਦਾ ਮਾਮਲਾ ਸੀ, ਪ੍ਰੋਟੈਕਸ਼ਨ ਵੀ ਇਸਨੇ ਲਿੱਤੀ ਹੈ। ਅਦਾਲਤ ਵੱਲੋਂ ਹੋਰ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਕਿ ਜਿਹੜਾ ਇੱਕ ਇਸ ਤਰ੍ਹਾਂ ਦਾ ਅ, ਹੁੰਦਾ ਹੈਗਾ ਅ, ਮਾਮਲਾ ਸਾਹਮਣੇ ਆਉਂਦਾ, ਪਾਸਕੋ ਐਕਟ ਵੀ ਤੁਸੀਂ ਦੱਸਿਆ ਇਹਦੇ 'ਚ ਅ, ਜਿਹੜਾ ਲੱਗਿਆ ਸੀਗਾ?
ਹਾਂਜੀ ਹਾਂਜੀ ਪੋਸਕੋ ਐਕਟ ਵੀ ਲੱਗਿਆ ਸੀ ਕੋਰਟ ਨੇ ਉਹ ਵੀ, ਕਿਉਂਕਿ ਸੋਲਾਂ ਪਲੱਸ ਉਹ ਸੁਪਰੀਮ ਕੋਰਟ ਦੀ ਜਜਮੈਂਟ ਹੈ, ਉਹ ਵੀ ਉਹਨੂੰ ਹਾਇਰ ਸਾਈਡ ਤੇ ਲੈ ਕੇ ਮਤਲਬ ਕਿ ਬੈਨੀਫਿਟ ਆਫ ਅਕਿਊਜ਼ ਨੂੰ ਦੇਣਾ ਦੋ ਸਾਲ ਦਾ ਜੋ ਵੀ ਹੈਗਾ, ਦੋ ਪਲੱਸ ਦੋ ਮਾਈਨਸ ਹੁੰਦਾ ਵੈਸੇ, ਦੋ ਪਲੱਸ ਮਤਲਬ ਅਕਿਊਜ਼ ਨੂੰ ਉਹ ਦੇਣਾ ਹੈ।
ਹੂੰ
ਬਸ ਇਸੀ ਗਰਾਊਂਡ ਤੇ ਸੀ ਵੀ ਮਕਾਨ ਵੀ ਸੇਮ ਵਿਜ਼ਿਨਿਟੀ 'ਚ ਸੀਗਾ ਉਹਨਾਂ ਦਾ, ਆਪਸ 'ਚ ਇਕੱਠੇ ਰਹਿੰਦੇ ਸੀਗੇ, ਚਾਰ ਪੰਜ ਕੋਈ ਕਲੋਨੀ 'ਚ ਘਰ ਸੀਗਾ, ਇਕੱਠੇ ਇਕੱਠੇ ਘਰ ਸੀਗਾ ਉਹਨਾਂ ਦਾ।
ਹੂੰ
ਰਿਸੈਪਸ਼ਨ ਵੀ ਹੋਈ, ਸਭ ਕੁਝ ਹੋਇਆ ਮੈਰਿਜ ਮੈਰਿਜ ਤੋਂ ਬਾਅਦ, ਤੇ ਕਿਸੇ ਨੇ ਇੰਟਰਫੀਅਰ ਨਹੀਂ ਕੀਤਾ, ਕਿਸੇ ਨੇ ਉਹ ਨਹੀਂ ਕੀਤੀ, ਉਹਦੇ ਫਾਦਰ ਨੇ ਜਾਂ ਉਹਦੇ ਮਦਰ ਨੇ, ਕਿਸੇ ਨੇ ਉਹ ਨਹੀਂ ਕੀਤੀ।
ਹੂੰ ਹੂੰ
ਈਵਨ ਉਹਦਾ ਬ੍ਰਦਰ ਸੀਗਾ ਜਿਹੜਾ, ਉਹ ਵੀ ਮਤਲਬ ਕਿ ਉਹਦੇ ਘਰ ਜਾਂਦਾ ਰਿਹਾ।
ਸੀਰੀਅਸ ਐਲੀਗੇਸ਼ਨ ਕੀ ਲਗਾਏ ਗਏ ਸੀਗੇ ਲੜਕੀ ਦੇ ਪਿਤਾ ਵੱਲੋਂ ਜੀ?
ਵੀ ਮੇ ਵੀ ਮੇਰੀ ਬੇਟੀ ਨੂੰ ਕਿਡਨੈਪ ਕਰਕੇ ਵੀ ਉਸ ਤੇ ਰੇਪ ਵਗੈਰਾ ਕੀਤਾ ਉਹਨਾਂ ਨੇ, ਵੀ ਮਾਈਨਰ ਹੈ ਮੇਰੀ ਕੁੜੀ।
ਹੂੰ ਹੂੰ
ਤੇ ਪਰ ਉਹ ਵੀ ਪ੍ਰੂਵ ਨਹੀਂ ਹੋਇਆ, ਕਿਉਂਕਿ ਉਹਦਾ ਸਰਟੀਫਿਕੇਟ, ਉਹ ਜਿਹੜਾ ਉਹ ਆਧਾਰ ਕਾਰਡ ਉਹਨੇ ਲਗਾਇਆ ਸੀਗਾ, ਉਹ ਕਹਿੰਦੀ ਵੀ ਜਿਹੜਾ ਫੇਕ ਕਹਿੰਦਾ ਸੀ ਉਹਦਾ ਫਾਦਰ, ਉਹ ਉਹਨੇ ਐਡਮਿਟ ਕਰ ਲਿਆ ਵੀ ਇਹ ਮੇਰਾ ਹੀ ਆਧਾਰ ਕਾਰਡ ਹੈ।
ਹੂੰ
ਈਵਨ ਜਿਹੜਾ ਬਰਥ ਸਰਟੀਫਿਕੇਟ ਸੀ ਉਹ ਵੀ ਉੱਥੋਂ ਆਇਆ ਵੀ ਇਹ ਫੇਕ ਬਰਥ ਸਰਟੀਫਿਕੇਟ ਸੀਗਾ।
ਗਰਾਊਂਡਸ ਕੀ ਰਹੇ ਆ ਇਸ ਪੂਰੇ ਮਾਮਲੇ 'ਚ ਬਰੀ ਹੋਣ ਦੇ ਜੀ?
ਬਸ ਇਹੀ ਇਹੀ ਗਰਾਊਂਡ ਰਹੇ ਜਿਹੜੇ ਮੈਂ ਤੁਹਾਨੂੰ ਦੱਸੇ ਆ ਵੀ ਵੀ ਸੇਮ ਉਸ 'ਚ ਰਹਿੰਦੀ ਸੀਗੀ, ਵੀ ਅਕਰੈਂਸ ਡੇਟ ਨਹੀਂ ਠੀਕ ਸੀਗੀਆਂ, ਵਿਆਹ ਦਾ ਠੀਕ ਨਹੀਂ ਦੱਸਿਆ ਉਹਨਾਂ ਨੇ।
ਹੂੰ ਹੂੰ ਹੂੰ
ਤੇ
ਜਿਹੜੀਆਂ ਫੋਟੋਆਂ ਦੀ ਟਿੱਪਣੀ ਕੀਤੀ ਹੈ ਅਦਾਲਤ ਵੱਲੋਂ ਜੀ, ਜਿਹੜੀਆਂ ਫੋਟੋਆਂ ਸੀਗੀਆਂ ਉਹ-
ਵੀ ਉਸ 'ਚ ਹੱਸਦੇ ਹੋਏ ਫੋਟੋ ਆਈਆਂ, ਪੂਰੀਆਂ ਨੱਚਦੀ ਦੀ ਫੋਟੋ ਆਈਆਂ,
ਹੂੰ ਠੀਕ ਹੈ।
ਇਸ ਤਰ੍ਹਾਂ ਮਤਲਬ ਵੀ ਆਈਆਂ ਰਿਸੈਪਸ਼ਨ ਦੀਆਂ।
ਰਿਸੈਪਸ਼ਨ ਦੀ, ਜਦ ਕਿ ਉਹਨਾਂ ਨੇ ਆਰੋਪ ਲਗਾਇਆ ਸੀ ਉਹਨੂੰ ਕਿੰਨਾ।
ਹੂੰ ਹੂੰ ਵੀ ਕਿਡਨੈਪ ਕਰ ਲਿਆ ਸੀਗਾ। ਵੀ ਜੇ ਕਿਡਨੈਪ ਕੀਤਾ ਸੀ ਤਾਂ ਕਿਸੇ ਸਟੇਜ ਤੇ ਜਾ ਕੇ ਦੱਸਦੀ, ਚਾਹੇ ਸਤਾ ਮਤਲਬ ਜਿਵੇਂ ਸਤਾਰਾਂ ਚ ਡਾਕੂਮੈਂਟ ਕਰਾਉਣ ਗਈ ਸੀਗੀ ਟੈਸਟ ਵਿਆਹ ਤੋਂ ਪਹਿਲਾਂ, ਜਾਂ ਫਿਰ ਰਿਸੈਪਸ਼ਨ 'ਚ ਐਡੇ ਬੰਦੇ ਆਏ, ਕੁਝ ਕਿਸੇ ਨੂੰ ਨਹੀਂ ਮਤਲਬ ਕਿ ਡਿਸਕਲੋਜ਼ ਕੀਤਾ ਵੀ ਮੇਰੀ ਕਿਡਨੈਪਿੰਗ ਹੋਈ।
ਹੂੰ ਹੂੰ ਹੂੰ।
ਹਾਂਜੀ ਹਾਂਜੀ।